ਮੈਨੂੰ ਬਹੁਤ ਖੁਸ਼ੀ ਹੋਈ ਹੈ। ਸ਼ਹਿਰ ਮੈਂ ਆਪਣੇ ਹਲਕੇ ਦੇ ਹਰੇ ਭਰੇ ਰੱਖਣਾ ਚਾਹੁੰਦਾ। ਜਿਹੜਾ ਸਾਡਾ ਨਵਾਂ ਵੱਡਾ ਹਸਪੀਟਲ ਆ ਰਿਹਾ ਹੈ, ਇਹ ਸ਼ਹਿਰ ਦੀ ਬਹੁਤ ਜ਼ਿਆਦਾ ਤਰੱਕੀ ਹੋ ਜਾਣੀ ਹੈ। ਹੋਟਲ ਬਣ ਜਾਣੀ ਹੈ, ਦੁਕਾਨਾਂ ਹੋਰ ਹੋ ਜਾਣੀ ਹੈ, ਟ੍ਰੇਡ ਵੱਧ ਵੱਧ ਜਾਣੀ ਹੈ। ਫਿਰ ਅਗਲੇ ਸਾਲ ਸਾਰੀਆਂ ਤਾਰਾਂ ਜਿਹੜੀ ਮੈਂ ਛੱਤਾਂ ਦੇ ਉੱਤੋਂ ਦੀ ਜਾਂਦੀਆਂ, ਸਭ ਥੱਲੇ ਜ਼ਮੀਨ ਦੇ ਥੱਲੇ ਚਲੀਆਂ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦਾ ਫਰਿੱਜ ਨਹੀਂ ਸੜੂਗਾ, ਕਿਸੇ ਦਾ ਕੁਝ ਨਹੀਂ ਹੋਊਗਾ। ਵਧੀਆ ਇੱਥੇ ਐਡਮਿਨਿਸਟ੍ਰੇਸ਼ਨ, ਕੋਈ ਇਨਕਮ ਟੈਕਸ, ਕੋਈ ਈਡੀਡੀ, ਮੈਂ ਆਪਣੇ ਲਾਲੇ ਬਾਣੀਆਂ ਦੇ ਉੱਤੇ ਰੇਡ ਨਹੀਂ ਮਾਰਨ ਦੇਊਂਗਾ। ਮੈਨੂੰ ਬੜੀ ਖੁਸ਼ੀ ਹੈ, ਜੇ ਪਾਰਲੀਮੈਂਟ ਪਹੁੰਚ ਗਏ ਤਾਂ ਤੁਸੀਂ ਦੇਖੋਗੇ ਕਿੰਨੀ ਤਬਦੀਲੀ ਆਊ ਹਰੇਕ ਚੀਜ਼ ਦੇ ਵਿੱਚ।
ਨੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਪ੍ਰਚਾਰ ਨੂੰ, ਪੰਜਾਬ ਚ ਆਉਣ ਨੂੰ?
ਉਹ ਝੂਠ ਬੋਲਦੇ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦਊਂਗਾ, ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ ਦੇਊਂਗੀ, ਕੋਈ ਨਹੀਂ ਦਿੱਤਾ। ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਇਆ ਚੜ੍ਹਦੇ ਮਹੀਨੇ ਆ ਜਾਊਗਾ, ਕੋਈ ਨਹੀਂ ਦਿੱਤਾ। ਇਹ ਸਭ ਆਲੂ ਮਟਰ ਗੋਭੀ ਪਾਰਟੀਆਂ। ਮੈਨੂੰ ਬਹੁਤ ਖੁਸ਼ੀ ਹੋਈ ਹੈ। ਸ਼ਹਿਰ ਮੈਂ ਆਪਣੇ ਹਲਕੇ ਦੇ ਹਰੇ ਭਰੇ ਰੱਖਣਾ ਚਾਹੁੰਦਾ। ਜਿਹੜਾ ਸਾਡਾ ਨਵਾਂ ਵੱਡਾ ਹਸਪੀਟਲ ਆ ਰਿਹਾ ਹੈ, ਇਹ ਸ਼ਹਿਰ ਦੀ ਬਹੁਤ ਜ਼ਿਆਦਾ ਤਰੱਕੀ ਹੋ ਜਾਣੀ ਹੈ। ਹੋਟਲ ਬਣ ਜਾਣੀ ਹੈ, ਦੁਕਾਨਾਂ ਹੋਰ ਹੋ ਜਾਣੀ ਹੈ, ਟ੍ਰੇਡ ਵੱਧ ਵੱਧ ਜਾਣੀ ਹੈ। ਫਿਰ ਅਗਲੇ ਸਾਲ ਸਾਰੀਆਂ ਤਾਰਾਂ ਜਿਹੜੀ ਮੈਂ ਛੱਤਾਂ ਦੇ ਉੱਤੋਂ ਦੀ ਜਾਂਦੀਆਂ, ਸਭ ਥੱਲੇ ਜ਼ਮੀਨ ਦੇ ਥੱਲੇ ਚਲੀਆਂ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦਾ ਫਰਿੱਜ ਨਹੀਂ ਸੜੂਗਾ, ਕਿਸੇ ਦਾ ਕੁਝ ਨਹੀਂ ਹੋਊਗਾ। ਵਧੀਆ ਇੱਥੇ ਐਡਮਿਨਿਸਟ੍ਰੇਸ਼ਨ, ਕੋਈ ਇਨਕਮ ਟੈਕਸ, ਕੋਈ ਈਡੀਡੀ, ਮੈਂ ਆਪਣੇ ਲਾਲੇ ਬਾਣੀਆਂ ਦੇ ਉੱਤੇ ਰੇਡ ਨਹੀਂ ਮਾਰਨ ਦੇਊਂਗਾ। ਮੈਨੂੰ ਬੜੀ ਖੁਸ਼ੀ ਹੈ, ਜੇ ਪਾਰਲੀਮੈਂਟ ਪਹੁੰਚ ਗਏ ਤਾਂ ਤੁਸੀਂ ਦੇਖੋਗੇ ਕਿੰਨੀ ਤਬਦੀਲੀ ਆਊ ਹਰੇਕ ਚੀਜ਼ ਦੇ ਵਿੱਚ।
ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਪ੍ਰਚਾਰ ਨੂੰ, ਪੰਜਾਬ ਚ ਆਉਣ ਨੂੰ?
ਉਹ ਝੂਠ ਬੋਲਦੇ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦਊਂਗਾ। ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ ਦੇਊਂਗੀ, ਕੋਈ ਨਹੀਂ ਦਿੱਤਾ। ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਇਆ ਚੜ੍ਹਦੇ ਮਹੀਨੇ ਆ ਜਾਊਗਾ, ਕੋਈ ਨਹੀਂ ਦਿੱਤਾ। ਇਹ ਸਭ ਆਲੂ ਮਟਰ ਗੋਭੀ ਪਾਰਟੀਆਂ।
Subscribe to One India channel and never miss an update.